ਕੀ ਨਾਂ ਤੁਹਾਡਾ?
ਮੇਰਾ ਨਾਮ ਹਰਿੰਦਰ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਚੱਕਲੀ ਮੁਗਾਬਾ।
ਤੇ ਕਿੰਨੇ ਦਿਨ ਹੋ ਗਏ ਅੱਜ ਤੁਹਾਨੂੰ ਫਸਲ ਲੈ ਕੇ ਆਏ ਨੂੰ?
ਫਸਲਾਂ ਅੱਜ ਤੀਜਾ ਦਿਨ।
ਅੱਛਾ, ਕਾਰਨ ਕਾਰਨ ਤੀਜਾ ਦਿਨ
ਹਾਂਜੀ, ਕਾਰਨ ਕੁਝ ਲੇਬਰ ਦੀ ਪ੍ਰੋਬਲਮ ਆ ਰਹੀ ਹੈ ਤੇ ਕੁਝ ਮੌਸਮ ਕਰਕੇ ਥੋੜਾ ਜਿਹਾ ਮੋਇਸਚਰ ਵੀ ਦੇਖ ਰਹੇ ਨੇ, ਮੋਇਸਚਰ ਵੀ ਆ ਰਿਹਾ ਫਸਲ ਦੇ ਵਿੱਚ।
ਕੀ ਲੇਬਰ ਮੋਇਸਚਰ ਕਿੰਨਾ ਕਰ ਰਿਹਾ?
ਮੋਇਸਚਰ ਤੇਰਾਂ ਚੌਦਾਂ, ਲੇਕਿਨ ਜੋ ਰਿਕਮੈਂਡ ਸਰਕਾਰ ਕਰ ਰਹੀ ਹੈ ਉਹ ਬਾਰਾਂ ਬਾਰਾਂ ਦਾ ਆ, ਉਹ ਤੇਰਾਂ ਚੌਦਾਂ ਪੰਦਰਾਂ ਮੋਇਸਚਰ ਆ ਰਿਹਾ।
ਲੇਬਰ ਨੂੰ ਲੈ ਕੇ ਪਹਿਲਾਂ ਦਿੱਕਤ ਨਹੀਂ ਸੀ ਆ ਰਹੀ, ਤਾਂ ਇਸ ਵਾਰ ਕੀ ਕਾਰਨ ਹੋਇਆ?
ਲੇਬਰ ਦੇਖੋ, ਆੜ੍ਹਤੀਆਂ ਨੂੰ ਆਪਾਂ ਕਹੀਏ, ਆੜ੍ਹਤੀਆਂ ਨੂੰ ਵੀ ਦੋਸ਼ ਨਹੀਂ ਦੇ ਸਕਦੇ। ਆੜ੍ਹਤੀਆਂ ਨੇ ਹਰ ਇੱਕ ਠੇਕੇਦਾਰ ਜੋ ਇਹਨਾਂ ਕੋਲ ਪਹਿਲਾਂ ਆਉਂਦੇ ਨੇ, ਪ੍ਰੋਪਰਲੀ ਆ ਰਹੇ ਸੀਗੇ, ਤੇ ਉਹਨਾਂ ਨੂੰ ਦੋ ਦੋ ਲੱਖ ਰੁਪਈਆ ਵੀ ਭੇਜਿਆ, ਉਹ ਆ ਨਹੀਂ ਰਹੇ। ਤੇ ਮੇਨ ਗੱਲ ਕੀ ਆ, ਹੁਣ ਮਨਰੇਗਾ ਸਕੀਮ ਚੱਲ ਰਹੀ ਹੈ, ਚਾਰ ਚਾਰ ਸੌ ਚਾਰ ਸੱਤ ਸੌ ਰੁਪਈਆ ਦਿਹਾੜੀ ਉਹਨਾਂ ਨੂੰ ਪੈ ਰਹੀ ਹੈ। ਉਧਰ ਰੋਜ਼ਗਾਰ ਮਿਲ ਗਿਆ, ਮਿਲ ਰਿਹਾ, ਇੱਧਰ ਮਜ਼ਦੂਰ ਕੋਈ ਨਹੀਂ ਆ ਰਿਹਾ।
ਲਿਫਟਿੰਗ ਵੀ ਥੋੜੀ ਡਾਊਨ ਆ।
ਨਹੀਂ ਨਹੀਂ, ਲਿਫਟਿੰਗ ਹੋ ਰਹੀ ਹੈ ਤਕਰੀਬਨ, ਕੋਈ ਕੁਛ ਹੈ ਕਈਆਂ ਆੜ੍ਹਤੀਆਂ ਦੀਆਂ, ਤੇ ਕੁਛ ਹੁਣ ਬਾਰਿਸ਼ ਹੋਣ ਕਰਕੇ ਮ- ਆਪਣੇ ਥੋੜ੍ਹੀ ਜਿਹੀ ਕਣਕ ਗਿੱਲੀ ਹੋ ਗਈ ਹੈ ਬੋਰੀਆਂ। ਨਹੀਂ, ਲਿਫਟਿੰਗ ਤਾਂ ਕਰਾ ਰਹੇ ਸਾਰੇ, ਆੜ੍ਹਤੀ ਤਾਂ ਪੂਰੀ ਕੋਸ਼ਿਸ਼ ਕਰ ਰਹੇ ਆ।
ਅੱਛਾ, ਪ੍ਰਬੰਧ ਕਿੱਦਾਂ ਦੇ ਪ੍ਰਸ਼ਾਸਨ ਦੇ ਜਾਂ ਮੰਡੀਆਂ ਦੇ ਪਹਿਲਾਂ ਨਾਲੋਂ ਕੁਝ ਵਧੀਆ ਨੇ ਜਾਂ ਕਿੱਦਾਂ ਨੇ?
ਨਹੀਂ ਦੇਖੋ, ਅੱਗੇ ਨੂੰ ਹੁਣ ਮੰਡੀਆਂ ਤਕਰੀਬਨ ਪਹਿਲਾਂ ਪਾਣੀ ਉਰੇ ਖੜ ਜਾਂਦਾ, ਹੁਣ ਸਾਰੇ ਟੋਟਲੀ ਮੰਡੀ ਵਿੱਚ ਸੀਵਰੇਜ ਪੈ ਗਿਆ।
ਹੂੰ।
ਚਲੋ ਇਹ ਇਹਨਾਂ ਨੇ ਆਪਣੇ ਮਾਛੀਵਾੜਾ ਕਮੇਟੀ ਦਾ ਬਹੁਤ ਵਧੀਆ ਇਹ ਸਹਿਯੋਗ ਹੈ ਜਿਹੜਾ ਕਿ ਮੰਡੀਆਂ ਦਾ ਕੰਨੀ ਧਿਆਨ ਦਿੱਤਾ ਹੈ। ਤੇ ਬਾਕੀ ਹੁਣ ਮੌਸਮ ਤੇ ਡਿਪੈਂਡ ਕਰਦਾ, ਹੁਣ ਬਾਰਿਸ਼ ਵਾਲਾ ਦੂਏ ਤੀਏ ਦਿਨ ਬਾਰਿਸ਼ ਹੋ ਰਹੀ ਹੈ, ਮੋਇਸਚਰ ਜਾ ਨਹੀਂ ਰਿਹਾ। ਹੁਣ ਕੰਪੈਨਾਂ ਤਕਰੀਬਨ ਚੱਲ ਰਹੀਆਂ ਨੇ ਤੇ ਚਾਲੀ ਪਰਸੈਂਟ ਫਸਲ ਅਜੇ ਖੜੀ ਹੈ ਖੇਤਾਂ 'ਚ।
ਕਿੰਨਾ ਕੁ ਝਾੜ ਸ- ਨਿਕਲ ਰਿਹਾ?
ਝਾੜ ਇੱਕੀ ਬਾਈ ਤੇਈ ਦਾ ਨਿਕਲ ਰਿਹਾ ਖੇਤਾਂ ਦੇ ਵਿੱਚ ਪਰ ਏਕੜ।
ਪਹਿਲਾਂ ਦੀ ਅਹ, ਸਰਕਾਰ ਨਾਲ ਤੇ ਹੁਣ ਦੀ ਸਰਕਾਰ ਦੇ ਮੰਡੀਆਂ ਦੇ ਪ੍ਰਬੰਧਾਂ ਵਿੱਚ ਕੁਝ ਡਿਫਰੈਂਟ ਲੱਗ?
ਦੇਖੋ ਵੀਰੇ, ਡਿਪੈਂਡ ਤਾਂ ਕਰਦਾ। ਦੇਖੋ ਹੁਣ ਬਾਦਲ ਸਰਕਾਰ ਰਹੀ ਆ, ਦੇਖੋ ਸਰਕਾਰਾਂ ਦੇ ਕੀ ਕੀ ਕਹੀਏ, ਇਹ ਵੀ ਸਰਕਾਰਾਂ ਠੀਕ ਨੇ, ਪਰ ਹਰ ਇੱਕ ਸਰਕਾਰ ਨੂੰ ਟਾਈਮ ਤਾਂ ਲੱਗਦਾ ਹੀ ਆ। ਪਰ ਇੰਨਾ ਕਾ ਜਿਹੜੀ ਹੁਣ ਦੀ ਸਰਕਾਰ ਆ, ਅੱਜ ਤੱਕ ਉਹਨਾਂ ਨੇ ਵੀ ਜ਼ਿਮੀਂਦਾਰ ਤੇ ਡੰਡਾ ਹੀ ਵਰ੍ਹਾਇਆ, ਹੋਰ ਕੁਝ ਨਹੀਂ ਕਰਿਆ।
ਤੇ ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਗੁਰਮੀਤ ਸਿੰਘ।
ਕਿਹੜੇ ਪਿੰਡ ਦੇ ਰਹਿਣ?
ਪਿੰਡ ਮਹਾਦੀਪੁਰਾ ਨੇੜੇ ਹੀ ਆ।
ਫਸਲ ਲੈ ਕੇ ਆਏ ਸੀ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ?
ਹਾਂ ਠੀਕ ਆ, ਵਧੀਆ, ਸਾਨੂੰ ਤਰਪਾਲਾਂ ਮਿਲੀਆਂ, ਜੇ ਬੱਦਲ ਆਉਂਦਾ ਸਾਡੇ ਢੱਕ ਦਿੰਦੇ ਜਦ ਵਧੀਆ।
ਲੇਬਰ ਨੂੰ ਲੈ ਕੇ ਕੋਈ ਦਿੱਕਤ ਪਰੇਸ਼ਾਨੀ ਕੋਈ ਚੱਲ ਰਹੀ?
ਚਲੋ ਐਤਕਾਂ ਸਮੇਂ ਹਿਸਾਬ ਨਾਲ ਪਤਾ ਨਹੀਂ ਕੀ ਚੱਕਰ, ਲੇਬਰ ਥੋੜ੍ਹੀ ਜਿਹੀ ਘੱਟ ਆ ਤੇ ਉਹਦੇ ਕਰਕੇ ਮਤਲਬ ਕਿ ਥੋੜ੍ਹਾ ਕੰਮ ਠੰਡਾ ਚੱਲਦਾ।
ਮੌਸਮ ਵੀ ਬਦਲ ਰਿਹਾ ਆ।
ਮ, ਹਾਂ ਜੀ, ਮੌਸਮ ਦਾ ਡਰ ਡਰਦੇ ਆ ਜੀ, ਮਤਲਬ ਅਸੀਂ ਵਢਾ ਕੇ ਆਪਣੀਆਂ ਢੇਰੀਆਂ ਲਵਾ ਲਈਆਂ ਮੰਡੀ 'ਚ ਵੀ ਬਾਹਰ ਅੱਗ ਦੇ ਡਰ ਤੋਂ, ਗੜਿਆਂ ਦੇ ਡਰ ਤੋਂ, ਮੀਂਹ ਦੇ ਡਰ ਤੋਂ ਅਸੀਂ ਆਪਣੀ ਕਣਕ ਢੇਰੀਆਂ ਲਵਾ ਸੇਵ ਕੀਤੀ ਹੈ।
ਕਿੰਨੀ ਕੁ ਕੁਇੰਟਲ ਕਣਕ ਜਾਣੀ ਕਿ ਨਿਕਲੀ ਹੈ ਇਸ ਵਾਰ?
ਵੀ ਹਜੇ ਤਾਂ ਦੇਖੋ ਲੋਕ ਭਾਵੇਂ ਝੂਠ ਮਾਰਦੇ ਆ, ਸੱਚ ਬੋਲਦੇ ਆ, ਕੋਈ ਕਹਿੰਦਾ ਮੇਰੀ ਚੌਵੀ ਨਿਕਲੀ, ਅਠਾਈ ਨਿਕਲੀ। ਜਦੋਂ ਸਾਡੀ ਨਿਕਲੂਗੀ ਫਿਰ ਅਸੀਂ ਦੱਸਾਂਗੇ ਵੀ ਸਾਡੀ ਕਿੰਨੀ ਨਿਕਲੀ। ਸਾਨੂੰ ਕੋਈ ਇਹੋ ਜਿਹਾ ਚਾਂਸ ਲੱਗਦਾ ਨਹੀਂ ਹੈਗਾ। ਝੂਠ ਤੂਫਾਨ ਜੋ YouTube ਤੇ ਆ, ਇਹ ਸਾਰਾ ਬਕਵਾਸ ਆ। YouTube ਤੇ ਸਾਰਾ ਬਕਵਾਸ। ਜੇ ਤਾਂ ਮੇਰੀ ਨਿਕਲੂਗੀ ਚੌਵੀ ਪੱਚੀ, ਫਿਰ ਮੈਂ ਕਹਿ ਸਕਦਾ ਮੇਰੀ ਚੌਵੀ ਪੱਚੀ ਨਿਕਲੀ। ਇਹ ਤਾਂ ਲੋਕ ਜਿਹੜੇ ਆ ਵੱਡੇ ਵੱਡੇ ਫਾਰਮ ਵਾਲੇ ਆ, ਉਹ YouTube ਤੇ ਪਾਉਂਦੇ ਆ ਵੀ ਸਾਡੀ ਪੱਚੀ ਨਿਕਲ ਗਈ, ਪਚਾਸੀ ਮਣ ਨਿਕਲ ਗਈ, ਪਝੱਤਰ ਮਣ ਨਿਕਲ ਗਈ। ਉਹ ਠੇਕੇ ਚੱਕਣ ਦਾ ਮਸਲਾ ਸਾਰਾ। ਮਾੜਾ ਜ਼ਿਮੀਂਦਾਰ ਮਾਰਦੇ ਆ।
ਤਲਾਈ ਤਲਾਈ ਲਗਾਤਾਰ ਹੋ ਰਹੀ ਆ, ਲਿਫਟਿੰਗ ਜਾਰੀ ਆ?
ਹਾਂ ਜਾਂ ਹੋਈ ਚੱਲੀ ਜਾਂਦਾ, ਵਧੀਆ ਕੰਮ ਚੱਲਦਾ ਜੀ। ਹਾਂਜੀ।
ਕੋਈ ਤਲਾਈ ਨੂੰ ਲੈ ਕੇ ਜਾਂ ਪ੍ਰਸ਼ਾਸਨ ਦੇ ਵੱਲੋਂ ਕੋਈ ਦਿੱਕਤ ਤੁਹਾਨੂੰ ਕੋਈ ਆ ਰਹੀ ਹੈ?
ਨਹੀਂ ਨਹੀਂ, ਕੋਈ ਨਹੀਂ, ਕੋਈ ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ ਹੈਗੀ। ਜਿੰਨਾ ਕੁ ਹੈਗਾ ਮਾਲ ਆਉਂਦਾ ਤੁਲੀ ਜਾਂਦਾ, ਬਾਰਦਾਨਾ ਵੀ ਸਹੀ ਆ ਇਹਨਾਂ ਕੋਲ।
ਤੇ ਪਹਿਲਾਂ ਦੀ ਸਰਕਾਰ ਤੇ ਹੁਣ ਦੀ ਸਰਕਾਰ ਦੇ ਮੰਡੀਆਂ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਪ੍ਰਬੰਧਾਂ ਨੂੰ ਲੈ ਕੇ?
ਬਹੁਤ ਅੰਤਰ ਆ ਜੀ, ਬਹੁਤ ਅੰਤਰ ਆ, ਬਹੁਤ ਅੰਤਰ, ਬਹੁਤ ਅੰਤਰ ਆ ਜੀ।
ਕੀ ਹੈਗਾ ਕੀ?
ਅੰਤਰ ਇਹ ਆ ਜੀ, ਚਲੋ ਸਾਡੀ ਅਕਾਲੀ ਸਰਕਾਰ ਸੀਗੀ ਉਦੋਂ ਮਤਲਬ ਕੋਈ ਇੰਨਾ ਚੱਕਰ ਨਹੀਂ ਸੀਗਾ। ਹੁਣ ਤਾਂ ਜਿਹੜੀ ਆ ਆਮ ਆਦਮੀ ਸਰਕਾਰ ਆ, ਝੋਨੇ ਤੋਂ ਲੈ ਕੇ ਮਤਲਬ ਕਣਕ ਤੱਕ ਇਹ ਜ਼ਿਮੀਂਦਾਰ ਪਰੇਸ਼ਾਨ ਹੀ ਪਰੇਸ਼ਾਨ।
ਕਿਵੇਂ ਪਰੇਸ਼ਾਨ?
ਪਰੇਸ਼ਾਨ ਇਹ ਆ ਜੀ, ਮਤਲਬ ਕਿ ਕੋਈ ਮਤਲਬ ਲੇਬਰ ਦਾ ਪ੍ਰਬੰਧ ਨਹੀਂ ਪਿੱਛੋਂ ਹੋ ਰਿਹਾ। ਪੰਜ ਪੰਜ ਚਾਰ ਚਾਰ ਬੰਦੇ ਆ ਨਾ ਆੜ੍ਹਤੀਆਂ ਕੋਲ, ਉਹ ਵਿਚਾਰੇ ਉਹਨਾਂ ਨਾਲ ਬੱਤਾ ਥੱਕ ਧੱਕਦੇ ਆਪਣਾ।
ਅਹ ਪ੍ਰਧਾਨ ਜੀ, ਮੌਸਮ ਖਰਾਬ ਹੋ ਚੁੱਕਿਆ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਆ ਮੰਡੀਆਂ ਦੇ ਆਪਣੇ?
ਮੰਡੀ 'ਚ ਪ੍ਰਬੰਧ ਬਹੁਤ ਹੀ ਅ, ਮੈਂ ਕਹੂੰਗਾ ਵਧੀਆ ਪ੍ਰਬੰਧ ਕੀਤੇ ਹੋਏ ਜੀ ਆੜ੍ਹਤੀਆਂ ਨੇ। ਤੁਸੀਂ ਦੇਖ ਸਕਦੇ ਹੋ ਬਾਰਿਸ਼ ਦਾ ਮੌਸਮ ਹੋ ਚੁੱਕਿਆ ਤੇ ਆਸ ਕਰਦਾ ਕਿ ਪ੍ਰਮਾਤਮਾ ਸਾਡੇ ਤੇ ਆਪਣੀ ਮਿਹਰ ਭਰੇ ਹੱਥ ਰੱਖੇ ਤੇ ਬਾਰਿਸ਼ ਨਾ ਆਵੇ। ਜੇ ਆ ਵੀ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ ਲਿਫਟਿੰਗ ਦੀ ਪ੍ਰੋਬਲਮ ਇਸ ਵਾਰ ਹੈ ਨਹੀਂ ਜੀ। ਦੁਕਾਨਾਂ ਦੇ ਟਰੱਕ ਖੜੇ ਨੇ, ਲੇਬਰ ਦੀ ਘਾਟ ਕਰਕੇ ਟਰੱਕ ਨਹੀਂ ਭਰ ਹੋਏ ਔਰ ਤਕਰੀਬਨ ਤਕਰੀਬਨ ਲਿਫਟਿੰਗ ਜਿੰਨੀ ਕੀ ਖਰੀਦ ਆ, ਉਸ ਹਿਸਾਬ ਨਾਲ ਲਿਫਟਿੰਗ ਮੈਂ ਤਾਂ ਕਦੇ ਦੇਖਿਆ ਨਹੀਂ ਇੰਨੀ ਤੇਜ਼ ਹੋਵੇ। ਸੋ ਲਿਫਟਿੰਗ ਬਹੁਤ ਤੇਜ਼ ਆ, ਬਾਰਦਾਨੇ ਦੀ ਕੋਈ ਸਮੱਸਿਆ ਨਹੀਂ। ਆੜ੍ਹਤੀਆਂ ਭਰਾਵਾਂ ਨੇ ਸਾਰਿਆਂ ਨੇ ਨਵੀਆਂ, ਦੇਖੋ ਤੁਹਾਡੇ ਕੋਲ ਤਰਪਾਲਾਂ ਨਵੀਆਂ ਪਈਆਂ ਜੀ। ਸੋ ਢੇਰੀਆਂ ਢੱਕੀਆਂ ਹੋਈਆਂ। ਜੇ ਪ੍ਰਮਾਤਮਾ ਨੇ ਅਹ, ਨਾ ਕਰੇ, ਮੈਂ ਤਾਂ ਚਾਹੂੰਗਾ ਕਿ ਬਾਰਿਸ਼ ਨਾ ਆਵੇ, ਜੇ ਆਉਂਦੀ ਹੈ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ।
ਲੇਬਰ ਦੀ ਕਮੀ ਆ ਰਹੀ ਹੈ ਇਸ ਵਾਰ?
ਲੇਬਰ ਦੀ ਬਹੁਤ ਦਿੱਕਤ ਆ ਜੀ, ਲੇਬਰ ਦੀ ਪ੍ਰੋਬਲਮ ਆ। ਸਾਨੂੰ ਕੱਲਾ ਲੇਬਰ ਦਾ ਘਾਟਾ ਨਹੀਂ, ਆਰਥਿਕ ਨੁਕਸਾਨ ਵੀ ਬਹੁਤ ਹੋ ਰਿਹਾ। ਸਾਡੇ ਪੰਦਰਾਂ ਤੋਂ ਵੀਹ ਆੜ੍ਹਤੀ ਐਸੇ ਨੇ ਜਿਨ੍ਹਾਂ ਲੇਬਰ ਦੇ ਖਾਤੇ 'ਚ ਅੱਸੀ ਹਜ਼ਾਰ, ਪੰਜਾਹ ਹਜ਼ਾਰ, ਹਰ ਤਰ੍ਹਾਂ ਅਸੀਂ ਲੇਬਰ ਨੂੰ ਪੈਸੇ ਪਾਉਂਦੇ ਆ ਕਿ ਲੇਬਰ ਲੈ ਕੇ ਆਉਣੀ ਆ। ਸੋ ਜਿਨ੍ਹਾਂ ਨੂੰ ਪੈਸੇ ਪਾਏ ਨੇ ਉਹ ਨਾ ਆ ਪਾਏ ਨੇ, ਨਾ ਉਹਨਾਂ ਦੇ ਮੋਬਾਈਲ ਮਿਲ ਰਹੇ ਨੇ। ਸੋ ਲੇਬਰ ਦੀ ਘਾਟ ਪੂਰੇ ਪੰਜਾਬ ਵਿੱਚ ਹੀ ਦੇਖਣ ਨੂੰ ਮਿਲ ਰਹੀ ਆ।
ਤੇ ਬਾਕੀ ਅਸੀਂ ਧੰਨਵਾਦ ਕਰਦੇ ਹਾਂ ਆੜਤੀ ਭਰਾਵਾਂ ਦਾ, ਕਿਉਂਕਿ ਅੜੀ ਥੜੀ ਨੂੰ ਲੇਬਰਾਂ ਕੋਈ ਗੜੀ ਦੇ ਪੁਲ ਤੋਂ ਲਿਆ ਰਿਹਾ, ਸੋ ਔਖੇ ਸੌਖੇ ਹੋ ਕੇ ਮੰਡੀ ਦਾ ਕੰਮ ਸੁਚੱਜੇ ਢੰਗ ਨਾਲ ਚਲਾ ਰਹੇ।
ਇੱਕ ਕਾਰਨ ਕੀ ਲੱਗ ਰਿਹਾ ਤੁਹਾਨੂੰ ਲੇਬਰ ਦੀ ਘਾਟ ਦਾ?
ਕਾਰਨ ਜੀ ਮੈਂ ਤਾਂ ਕੁਛ ਕਹੂੰਗਾ, ਜਿਵੇਂ ਹੁਣ ਵੀਹ ਪੱਚੀ ਆੜਤੀਆਂ ਦੇ ਪੈਸੇ ਹੀ ਲੇਬਰ ਰੱਖ ਗਈ, ਕੁਛ ਠੇਕੇਦਾਰਾਂ ਦੇ ਮਨਾਂ 'ਚ ਬੇਈਮਾਨੀ ਵੀ ਹੋ ਸਕਦੀ ਆ, ਜਾਂ ਕੁਛ ਮੈਂ ਇਹ ਕਹੂੰਗਾ ਵੀ ਉੱਥੇ ਕੰਮ ਕੁਮ ਮਿਲਣ ਲੱਗ ਗਏ ਲੇਬਰ ਨੂੰ, ਸੋ ਵੀ ਘਾਟ ਹੋ ਸਕਦੀ ਹੈ ਲੇਬਰ ਦੀ।
ਅੱਛਾ, ਬਾਰਦਾਨੇ ਦੀ ਪਹਿਲਾਂ ਕਮੀ ਆ ਜਾਂਦੀ ਸੀ, ਇਸ ਵਾਰ ਬਾਰਦਾਨੇ ਨੂੰ ਲੈ ਕੇ ਕੁਛ ਹੈ?
ਸੋ ਮੈਂ ਧੰਨਵਾਦ ਕਰਦਾ ਜਗਤਾਰ ਸਿੰਘ ਜਾਲਪੁਰਾ ਦਾ, ਜਿਨ੍ਹਾਂ ਕਿ ਮੇਰੇ ਤੇ ਮਤਲਬ ਵਿਸ਼ਵਾਸ ਪ੍ਰਗਟਾਇਆ ਔਰ ਮਾਛੀਵਾੜਾ ਮੰਡੀ ਦੀ ਪ੍ਰਧਾਨਗੀ ਲਈ ਮੈਨੂੰ ਕਾਬਲ ਸਮਝਿਆ। ਮੇਰਾ ਦੂਜਾ ਸਾਲ ਆ ਪ੍ਰਧਾਨਗੀ ਦਾ ਔਰ ਮੈਂ ਆਪਣੀ ਪ੍ਰਧਾਨਗੀ ਦੇ ਵਿੱਚ ਬਾਰਦਾਨੇ ਦੀ ਕਮੀ ਨਹੀਂ ਆਉਣ ਦਿੱਤੀ। ਪਹਿਲਾਂ ਤੁਹਾਨੂੰ ਪਤਾ ਧਰਨੇ ਵੀ ਲੱਗਦੇ ਰਹੇ ਨੇ, ਪਹਿਲਾਂ ਧਰਨੇ ਬਾਰਦਾਨੇ ਲਈ ਲੱਗਦੇ ਸੀ, ਫਿਰ ਚੁਕਾਉਣ ਲਈ ਲੱਗਦੇ ਸੀ। ਸੋ ਇਸ ਵਾਰ ਜੋ ਹਾਲਾਤ ਨੇ, ਨਾ ਤਾਂ ਬਾਰਦਾਨੇ ਲਈ ਧਰਨਾ ਲੱਗ ਲੱਗ ਰਿਹਾ ਜੀ ਤੇ ਨਾ ਚੁਕਾਉਣ ਲਈ ਲੱਗ ਰਿਹਾ।
ਕਿੰਨੀ ਕੁ ਆਮਦ ਹੋ ਚੁੱਕੀ ਹੈ ਕਣਕ ਦੀ?
ਆਮਦ ਮੈਂ ਮੰਨਦਾ ਜੀ ਵੀ ਪੰਜਾਹ ਪਰਸੈਂਟ ਕਣਕ ਆ ਚੁੱਕੀ ਆ ਔਰ ਮੈਨੂੰ ਮੰਨਣਾ ਕਿ ਵੀਹ ਪੱਚੀ ਪਰਸੈਂਟ ਕਣਕ ਹੋਰ ਆਊਗੀ ਔਰ ਪੱਚੀ ਤੋਂ ਵੀਹ ਤੋਂ ਪੱਚੀ ਪਰਸੈਂਟ ਕਣਕ ਦਾ ਕਣਕ ਘਟੂਗੀ ਜੀ,
ਪਹਿਲਾਂ ਨਾਲੋਂ ਵੀ ਜ਼ਿਆਦਾ ਘੱਟ ਹੋਊਗੀ ਜਾਂ ਕਿੰਨਾ ਹੋਊਗੀ?
ਘਟੂਗੀ ਜੀ ਕਣਕ।
ਅੱਛਾ,
ਮੈਂ ਮੰਨਦਾ ਵੀ ਛੇ ਲੱਖ ਕੁਆਂਟਲ ਜੇ ਮਾਛੀਵਾੜਾ ਮੰਡੀ 'ਚ ਕਣਕ ਆਉਂਦੀ ਸੀ, ਐਤਕੀ ਸਾਢੇ ਚਾਰ ਪੌਣੇ ਪੰਜ ਇੰਨੀ ਕੁ ਲੱਖ ਕੁਆਂਟਲ।
ਇਹਦਾ ਕਾਰਨ ਘਟਣ ਦਾ?
ਕਾਰਨ ਮੱਕੀ ਦੀ ਆਮਦ ਬਹੁਤ ਹੋਈ, ਮੱਕੀ ਦੀ ਬਿਜਾਈ ਬਹੁਤ ਕੀਤੀ, ਆਲੂ ਦੀ ਬਿਜਾਈ ਬਹੁਤ ਹੋ ਗਈ। ਸੋ ਮੈਂ ਮੰਨਦਾ ਕਿ ਆਉਣ ਵਾਲੇ ਦਿਨਾਂ ਤੁਸੀਂ ਇਹ ਦੇਖੋਗੇ ਕਿ ਜ਼ਿਲ੍ਹੇ ਲੁਧਿਆਣੇ ਸਭ ਤੋਂ ਵੱਧ ਮੱਕੀ ਦੀ ਆਮਦ ਮਾਛੀਵਾੜਾ ਸਾਹਿਬ ਵਿੱਚ ਹੋਊ।
ਰੇਟ ਕੀ ਰਿਹਾ ਇਸ ਵਾਰ?
ਰੇਟ ਤਾਂ ਜੋ ਸਰਕਾਰੀ ਰੇਟ ਸੀਗਾ ਜੀ ਉਹ ਆ, ਤੇ ਬਾਕੀ ਜਿਵੇਂ ਤੁਸੀਂ ਗੱਲ ਕਰਦੇ ਸੀ ਪ੍ਰਾਈਵੇਟ, ਪ੍ਰਾਈਵੇਟ ਵਾਲਿਆਂ ਦਾ ਕੋਈ ਰੁਝਾਨ ਮਾਛੀਵਾੜਾ ਮੰਡੀ 'ਚ ਨਹੀਂ ਰਿਹਾ। ਸਰਕਾਰੀ ਰੇਟ ਤਾਂ ਸਰਕਾਰ ਨੇ ਲੈਣਾ ਹੀ ਲੈਣਾ, ਤੇ ਪ੍ਰਾਈਵੇਟ ਵੀ ਕੋਈ ਦੋ ਚਾਰ ਬੰਦਿਆਂ ਨੇ ਕੋਈ ਮਾਲ ਖਰੀਦਿਆ ਜੀ, ਕੋਈ ਐਡਾ ਤੇਜ਼ੀ ਵਾਲਾ ਜਿਹੜਾ ਰੁਝਾਨ ਸੀ ਲੋਕਾਂ ਦੇ ਵਿੱਚੋਂ ਨਹੀਂ ਆਇਆ।
ਹੁਣ ਤੁਹਾਡੀ ਕਿਸਾਨਾਂ ਨੂੰ ਕੋਈ ਅਪੀਲ ਹੋਵੇ?
ਕਿਸਾਨਾਂ ਨੂੰ ਇਹ ਅਪੀਲ ਆ ਕਿ ਲੇਬਰ ਦੀ ਘਾਟ ਕਰਕੇ ਹੋ ਸਕਦਾ ਅਸੀਂ ਥੋੜ੍ਹਾ ਤੁਹਾਨੂੰ ਪਰੇਸ਼ਾਨੀ ਆਈ ਹੋਵੇ ਮਾਲ ਭਰਾਉਣ ਦੇ ਵਿੱਚ, ਪਰ ਅਸੀਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਮੂਹ ਆੜ੍ਹਤੀ ਵਰਗ ਪੱਬਾ ਭਾਰ ਹੈ, ਕਿਉਂਕਿ ਸਾਡੀ ਸਾਡੀ ਰੋਜੀ ਰੋਟੀ ਤੁਹਾਡੇ ਸਿਰ ਤੋਂ ਚੱਲਦੀ ਆ।